ਦਾਦੇ ਦੀ ਰਹਿਮਤ ਹੋ ਗਈ ਆ, ਕਹਿੰਦੇ ਜੌਂਟੀ ਜਿਹੜਾ ਰੇਲਵੇ ਦੇ ਵਿੱਚ ਟੀਟੀ ਲੱਗ ਗਿਆ ਹੈ।
ਜੀ ਜੀ।
ਹਾਂ, ਦੇਖੋ ਕਿੱਡੀਆਂ ਵੱਡੀਆਂ ਨੌਕਰੀਆਂ ਰੇਲਵੇ ਦੇ ਵਿੱਚ ਮਿਲਦੀਆਂ। ਭਲਵਾਨੀ ਦਾ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਹੈ, ਜਿਹਨੂੰ ਹੁਣੇ ਹੁਣੇ ਰੇਲਵੇ ਦੇ ਵਿੱਚ ਟੀਟੀ ਦੀ ਜੌਬ ਮਿਲ ਗਈ।
ਸਪਾਂਸਰਡ, ਇੱਕ ਮਿੰਟ ਭਾਜੀ, ਸਪਾਂਸਰਡ ਪਰਿਵਾਰ ਪੂਰਾ ਆ ਗਿਆ ਬਈ। ਸਾਬੇ ਹੁਣਾਂ ਦੇ ਪਰਿਵਾਰ, ਮੀਕੇ ਹੁਣਾਂ ਦਾ ਪਰਿਵਾਰ, ਜੱਸੇ ਹੁਣਾਂ ਦਾ ਪਰਿਵਾਰ, ਸਾਰੇ ਆ ਗਏ ਵੀ। ਅੰਬੀ ਕੰਦੋਲਾ ਸਾਰੇ ਪਰਿਵਾਰ ਆ ਗਿਆ ਜੀ, ਕਿਉਂਕਿ ਜ਼ਿੰਮੇਵਾਰੀ ਵੱਡੀ ਹੈ। ਇੱਕ ਦੋ ਥਾਵਾਂ ਤੇ ਛਿੰਝਾਂ ਵਿੱਚ ਇਹ ਹੋਇਆ ਕਿ ਅਸੀਂ ਪਰਿਵਾਰਾਂ ਨੂੰ ਸਹੀ ਢੰਗ ਨਾਲ ਫੋਟੋ ਨਹੀਂ ਕਰਵਾ ਸਕੇ ਪਰਿਵਾਰਾਂ ਦੀ, ਤੇ ਉਹ ਪਰਿਵਾਰ ਰੁੱਸ ਗਏ, ਗੁੱਸੇ ਹੋ ਗਏ। ਚੁੰਮਾ ਸ਼ਾਹਕੋਟ ਪਿੱਛੇ ਜਿੱਤ ਗਿਆ ਬਈ, ਪੁਆਇੰਟ ਲੈ ਗਿਆ, ਤਾੜੀ ਮਾਰ ਦਿਓ। ਲਓ ਜੀ, ਇੱਕ ਯਾਦਗਾਰੀ ਤਸਵੀਰ ਅੱਜ ਦੀ ਝੰਡੀ ਦੇ ਇਹਨਾਂ ਮੱਲਾਂ ਦੇ ਨਾਲ। ਬਸ ਕੁਝ ਮਿੰਟਾਂ ਦਾ ਸਮਾਂ ਬਾਕੀ, ਫਿਰ ਪਟਕੇ ਦੀ ਕੁਸ਼ਤੀ, ਐਨ ਗਹਿ ਗੱਚ ਮੁਕਾਬਲਾ ਹੋਣਾ ਹੈ। ਧਮਾਕੇਦਾਰ ਫਰਾਟੇਦਾਰ ਕੁਸ਼ਤੀ ਹੈ, ਕਾਂਟਾ ਕੁਸ਼ਤੀ।
ਲਓ ਜੀ, ਅੱਜ ਦੀ ਇੱਕ ਲੱਖ ਇਕਵੰਜਾ ਹਜ਼ਾਰ ਦੀ ਝੰਡੇ ਦੀ ਕੁਸ਼ਤੀ ਦੀ ਦੋਨਾਂ ਮੱਲਾਂ ਦੀ ਫੋਟੋ ਜਿਹੜੀ ਹੋ ਗਈ ਹੈ।
ਪਰਵੇਸ਼ ਕੰਦੋਲਾ, ਇਹਦਾ ਦੱਸੋ ਜੀ ਫੈਸਲਾ।
ਹਾਂ, ਫੈਸਲਾ ਸਾਡੇ ਕ੍ਰਿਸ਼ਨ ਜੀ ਨੇ ਕਰਨਾ, ਜੋ ਖਾੜੇ ਦੇ ਵਿੱਚ ਰੈਫਰੀ ਦੀ ਡਿਊਟੀ ਨਿਭਾ ਰਹੇ ਆ। ਹਾਂ, ਖਾੜੇ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੇ ਫੈਸਲਾ ਕਰਨਾ।
ਪਰਵੇਸ਼ ਕੰਦੋਲਾ ਸਰਪੰਚ ਸਾਹਿਬ, ਲਓ ਜੀ, ਧੰਨਵਾਦ ਤੁਹਾਡਾ। ਉਹ ਬੱਲੇ ਬੱਲੇ ਬੱਲੇ, ਇਹ ਤੇ ਆਪਣਾ ਪੇਜੀ ਆ। ਮੈਂ ਕਿਹਾ ਮੰਚ ਤੇ ਖਰਾ ਕੌਣ ਬੈਠਾ ਹੈ। ਫੜ, ਧੰਨਵਾਦ ਤੁਹਾਡਾ।
ਲਓ ਜੀ, ਝੰਡੇ ਦੀ ਵੀ ਕੁਸ਼ਤੀ ਅਸੀਂ ਨਾਲੇ ਹੀ ਸ਼ੁਰੂ ਕਰਾ ਦਿੰਦੇ ਆ। ਸਾਡੇ ਮੂਵੀ ਮੇਕਰ ਵੀਰਾਂ ਨੂੰ ਬੇਨਤੀ ਹੈ, ਜੀਐਨ ਲਾਈਵ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਕਿ ਆਪਾਂ ਫੋਟੋ ਖਿੱਚ ਕੇ ਇੱਕ ਵਾਰੀ ਬਾਹਰ ਨੂੰ ਆ ਜਾਣਾ, ਕਿਉਂਕਿ ਬਹੁਤ ਵੱਡੀ ਕੁਸ਼ਤੀ ਹੈ। ਇੱਕ ਪਾਸੇ Raju Rayyie Wal ਤੇ ਦੂਜੇ ਪਾਸੇ ਜੌਂਟੀ, ਕਹਿੰਦੇ ਰੇਲਵੇ ਦੇ ਵਿੱਚ ਟੀਟੀ ਹੈ। ਇਧਰਲੇ ਪਾਸੇ ਵੀ ਕੁਸ਼ਤੀ ਦਾ ਸਿਰੇ ਦਾ ਫੈਸਲਾ ਹੋ ਗਿਆ। ਬਹੁਤ ਹੀ ਵਧੀਆ ਮੁਕਾਬਲੇ ਜਿਹੜੇ ਆਰ ਪਾਰ ਦੇ ਹੋਏ ਆ। ਲੱਕੀ ਪਹਿਲਵਾਨ ਕੋਹਾਲੀ ਮੱਲ ਨੂੰ ਜਿਹੜਾ ਜੇਤੂ ਕਰਾਰ ਦਿੱਤਾ ਗਿਆ, ਕਿਉਂਕਿ ਪਰਮਿੰਦਰ ਦੇ ਨਾਲ ਵੱਡੀ ਕੁਸ਼ਤੀ ਹੋਈ ਹੈ, ਜੱਜਮੈਂਟ ਰੈਫਰੀ ਸਾਹਿਬ ਦੀ ਹੋਈ ਹੈ। ਬਾਈ ਦਰਸ਼ਕ ਵੀਰੋ, ਅੱਜ ਦੀ ਇੱਕ ਨੰਬਰ ਦੀ ਵੱਡੀ ਝੰਡੀ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰ ਦਿਓ ਜਰਾ, ਜ਼ੋਰਦਾਰ ਤਾੜੀ ਮਾਰ ਦਿਓ। ਅੱਜ ਦੀ ਵੱਡੀ ਫਾਈਨਲ ਕੁਸ਼ਤੀ ਇੱਕ ਲੱਖ ਇਕਵੰਜਾ ਹਜ਼ਾਰ ਦੀ। ਆ ਕੌਣ ਆ? ਆ ਜੌਂਟੀ ਕਹਿੰਦੇ ਰੇਲਵੇ ਵਾਲਾ ਟੀਟੀ ਹੈ ਕਿ ਗੱਡੀ ਆ ਗਈ ਸਟੇਸ਼ਨ ਤੇ, ਪਿੱਛੇ ਹੋ ਜਾ ਟੀਟੀ, ਸਾਨੂੰ ਮਾਹੀਆ ਦੇਖਣ ਦੇ। ਅੱਜ ਤਾਂ ਕੁਸ਼ਤੀ ਦੇਖਣ ਵਾਲੀ ਗੱਲ ਹੈ। ਥੋੜਾ ਜਿਹਾ ਆਪਾਂ ਸਾਰੇ ਪਿੱਛੇ ਨੂੰ ਹੋ ਜਾਈਏ। ਕੁਸ਼ਤੀ ਬੜੀ ਵੱਡੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਲੰਮੇ ਕੱਦ ਵਾਲਾ ਜੌਂਟੀ ਤੇ ਦੂਜੇ ਪਾਸੇ ਗੋਰੇ ਨਿਸ਼ੋਰ ਸਰੀਰ ਵਾਲਾ ਇਹ ਆ Raju Rayyie Wal। ਇਹ ਵੀ ਹਰਿਆਣੇ ਨੂੰ ਬਿਲੋਂਗ ਕਰਦਾ। ਖੰਨੇ ਤੋਂ ਨਾਭੇ ਵਾਲੀ ਸੜਕ ਤੇ ਅਮਲੋਹ ਭਾਦਸੋਂ ਦੇ ਲਾਗੇ ਰਈਏਵਾਲ, ਸਾਡੇ ਗੈਰੀ ਰਈਏਵਾਲ, ਹੈਰੀ ਰਈਏਵਾਲ, ਜਿਨ੍ਹਾਂ ਦੇ ਖਾੜੇ 'ਚ ਗੱਭਰੂ ਇਹ ਮਿਹਨਤ ਕਰਦਾ। ਇਹ ਵੀ ਕੁਸ਼ਤੀ ਸਿਰੇ ਦੀ ਹੋਣੀ ਆ ਦੋਨਾਂ ਪਹਿਲਵਾਨਾਂ ਵਿਚਕਾਰ।
ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਬੜੇ ਵਧੀਆ ਪ੍ਰਬੰਧ ਸਾਡੇ ਪੂਰੀ ਸਮੁੱਚੀ ਪ੍ਰਬੰਧਕ ਕਮੇਟੀ ਵੱਲ।
ਹਾਂ ਲਓ ਜੀ, ਜਿਹੜੀ
ਇੱਕ ਮਿੰਟ ਜੀ, ਸਰਦਾਰ ਸਰਤੇਜ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਧੰਨਵਾਦ। ਗੁਰਬਖਸ਼ ਸਿੰਘ ਜੀ ਕੰਦੋਲਾ, ਪੱਪੀ ਗਰੇਵਾਲ ਸਾਹਿਬ, ਜੈਸੀ ਮੇਰਾ ਵੀਰ, ਸਾਰਿਆਂ ਨੇ ਮਿਲ ਜੁਲ ਕੇ ਪ੍ਰਬੰਧ ਦੀ ਕੋਈ ਕਮੀ ਨਹੀਂ ਛੱਡੀ। ਔਰ ਇੱਕ ਮੇਰਾ ਵੀਰ ਰਿੱਕੀ ਪੰਡਤ ਜੀ, ਸਾਰਿਆਂ ਨੇ ਵੱਡੀ ਮਿਹਨਤ ਕੀਤੀ। ਗੁਰਪਾਲ ਧਰਮਪਾਲ ਜੀ ਪਾਲਾ ਸਰਪੰਚ, ਰਾਣਾ ਮੇਰਾ ਭਰਾ ਰਣਜੀਤ ਸਿੰਘ ਜੀ ਰਾਣਾ, ਸਾਰਿਆਂ ਦਾ ਧੰਨਵਾਦ। ਸ਼੍ਰੀ ਜੋਗੀਰਾਜ ਜੀ ਪੰਚ ਸਾਹਿਬ, ਉਹਨਾਂ ਦਾ ਧੰਨਵਾਦ। ਸਰਦਾਰ ਸਤਨਾਮ ਸਿੰਘ ਜੀ ਰੋਡੇ ਕੇ ਕਮੇਟੀ ਮੈਂਬਰ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਮੋਹਨ ਸਿੰਘ ਜੀ ਕਮੇਟੀ ਮੈਂਬਰ ਪ੍ਰਧਾਨ ਗੁਰਦੁਆਰਾ ਸ਼ਹੀਦਾਂ, ਸੋ ਉਹਨਾਂ ਦਾ ਵੀ ਧੰਨਵਾਦ ਹੈ। ਔਰ ਕੁਲਵਿੰਦਰ ਸਿੰਘ ਜੀ ਕਿੰਦਾ, ਸਰਦਾਰ ਰਣਜੀਤ ਸਿੰਘ ਜੀ ਰਾਣਾ, ਬਲਵੀਰ ਸਿੰਘ ਜੀ ਫੌਜੀ, ਅਮਰਜੀਤ ਸਿੰਘ ਜੀ ਅੰਬਾ U S A, Bahadur Singh ji U S A, ਸਾਰਿਆਂ ਦਾ ਧੰਨਵਾਦ ਹੈ। ਸਾਰੇ ਵੀਰਾਂ ਨੇ, ਸੁੱਚਾ ਸਿੰਘ ਜੀ ਕੰਦੋਲਾ ਸਾਹਿਬ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਹੈ। ਔਰ ਇਸ ਮੌਕੇ ਤੇ ਮੈਂ ਇੱਕ ਧੰਨਵਾਦ ਹੋਰ ਕਰਨਾ, ਸਰਦਾਰ ਕੁਲਵੀਰ ਸਿੰਘ ਜੀ ਕੀਰਾ ਮਾਸਟਰ ਜੀ, ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰ ਪਰਿਵਾਰ ਲਈ ਤੇ ਆਪਾਂ ਕੀਰੇ ਭਾਈ ਨੂੰ ਯਾਦ ਕਰਦੇ ਹਾਂ, ਤਾੜੀ ਮਾਰਨੀ।
ਇੱਕ ਵਾਰੀ ਖੁੱਲ ਕੇ ਤਾੜੀਆਂ।
ਬਹੁਤ ਵੱਡਾ ਸਹਿਯੋਗ ਰਿਹਾ ਛਿੰਝਾਂ ਦੇ ਵਿੱਚ ਕੀਰੇ ਭਾਜੀ ਉਹਨਾਂ ਦਾ।
ਉਧਰ ਸਰਦਾਰ ਗਿਆਨ ਸਿੰਘ ਜੀ ਦਿਆਲ ਯੂ ਐਸ ਏ, ਜਿਨ੍ਹਾਂ ਵੱਲੋਂ ਇਕਵੰਜਾ ਹਜ਼ਾਰ ਦੀ ਕੁਸ਼ਤੀ ਕਰਾਈ ਗਈ ਹੈ ਦੋ ਨੰਬਰ ਦੀ। ਉਸ ਕੁਸ਼ਤੀ ਦੇ ਵਿੱਚ ਲੱਕੀ ਕੋਹਾਲੀ ਪਹਿਲਵਾਨ ਨੇ ਜਿਹੜੀ ਆ ਉਹ ਕੁਸ਼ਤੀ ਜਿੱਤੀ ਆ। ਅਸੀਂ ਧੰਨਵਾਦ ਕਰਦੇ ਹਾਂ। ਪਰਮਿੰਦਰ ਪੱਟੀ ਦੇ ਨਾਲ ਦੇਖਣ ਵਾਲੀ ਕੁਸ਼ਤੀ ਹੋਈ ਹੈ, ਪਰ ਲੱਕੀ ਕੋਹਾਲੀ ਨੇ ਕੁਸ਼ਤੀ ਜਿੱਤੀ ਹੈ। ਸਰਦਾਰ ਗਿਆਨ ਸਿੰਘ ਜੀ ਦਿਆਲ ਯੂ ਐਸ ਏ ਪਰਿਵਾਰ ਨੇ, ਜਿਨ੍ਹਾਂ ਨੇ ਅਗਲੇ
ਸ਼ਾਮਾ ਕੈਨੇਡਾ ਧੰਨਵਾਦ ਹੈ ਜੀ। ਸੱਬਾ ਮੇਰਾ ਵੀਰ ਜੱਸਾ, ਮੀਕਾ, ਸਮਰਦੀਪ, ਖੁਸ਼ਮਨ, ਹਰਮਨ ਬਾਠ ਔਰ ਗੁਰਜੀਤ, ਪ੍ਰਦੀਪ ਯੂ ਐਸ ਏ, ਅੰਬੀ ਕੰਦੋਲਾ, ਇਹ ਸਾਰੇ ਮੇਰੇ ਵੀਰ, ਸਾਰਿਆਂ ਦਾ ਧੰਨਵਾਦ। ਉੱਥੇ ਧੰਨਵਾਦ ਕਿੰਦਾ ਯੂਕੇ, ਬਲਜੀਤ ਯੂਕੇ, ਸਨੀ ਯੂਕੇ ਔਰ ਪੰਡਤ ਟਹਿਲਚੰਦ ਜੀ ਯੂਕੇ, ਮੰਗਾ ਯੂਕੇ, ਤਰਲੋਚਨ ਸਿੰਘ ਯੂਕੇ, ਹਰੀ ਯੂਕੇ, ਕਮਲਜੀਤ ਸਿੰਘ ਜੀ ਯੂਕੇ, ਇਹਨਾਂ ਦਾ ਵੀ ਧੰਨਵਾਦ। ਉੱਥੇ ਸਰਦਾਰ ਮੋਹਨ ਸਿੰਘ ਜੀ ਸ਼ਹੀਦਾਂ ਵਾਲੇ, ਰਿੱਕੀ ਪੰਡਤ ਸਾਹਿਬ, ਬਲਵੀਰ ਫੌਜੀ, ਬੁੱਗੋ ਸਾਹਿਬ ਝਿੰਗੜ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਦਾ ਵੱਡਾ ਸਹਿਯੋਗ, ਵੱਡੀਆਂ ਕਮਾਈਆਂ, ਵੱਡੀਆਂ ਮਿਹਨਤਾਂ ਦਾ ਸਦਕਾ ਕਦੋਲਿਆਂ ਦਾ ਇਹ ਦੰਗਲ ਬਹੁਤ ਸ਼ਾਨਦਾਰ ਰਿਹਾ। ਔਰ ਨਾਲ ਹੀ ਸਰਦਾਰ ਰਾਮ ਸਿੰਘ ਜੀ U S A, Amba U S A, Bant Singh ji Canada, Hari Gandam Canada, Makhan Singh ji Lakha Canada ਔਰ ਸ਼ਾਮਾ ਕੰਦੋਲਾ ਸੀਮੈਂਟ ਸਟੋਰ ਵਾਲੇ, ਬੂਟੇ ਚੀਮੇ ਦਾ ਚਾਚਾ, ਧੰਨਵਾਦ ਉਹਨਾਂ ਦਾ। ਸਰਤੇਜ ਸਿੰਘ ਜੀ ਗਰੇਵਾਲ, ਗੁਰਵਾਜ ਸਿੰਘ ਜੀ ਲੰਬੜਦਾਰ, ਜਗਜੀਤ ਸਿੰਘ ਜੀ ਜੱਗੀ ਕਿੰਦਾ ਮੇਰਾ ਵੀਰ ਵੀਰਸ਼ਾਹੀਆਂ ਦੇ, ਬਹਾਦਰ ਰੋਡੇ ਕੇ ਜੋਸ਼ੀ, ਸਾਡੇ ਜੋਗੀ ਰਾਜ ਜੀ ਪੰਚ ਸਾਹਿਬ, ਇਹਨਾਂ ਦਾ ਵੀ ਧੰਨਵਾਦ। ਜਾ ਬੱਲੇ ਬੱਲੇ ਹੋ ਗਏ। ਚਲੋ ਜੀ,
ਉਹ ਬੱਲੇ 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 ਬੱਲੇ, ਆ ਕੌਣ ਆ? ਆ ਜੌਂਟੀ ਆ, ਕਹਿੰਦੇ ਟੀਟੀ ਆ ਰੇਲਵੇ ਦੇ ਵਿੱਚ ਆ, ਸਿਰਾ ਕਰਾਈ ਜਾਂਦਾ ਬਈ। ਦਰਸ਼ਕ ਵੀਰੋ, ਇੱਕ ਵਾਰੀ ਪਹਿਲਵਾਨਾਂ ਲਈ ਵੀ ਤਾੜੀ ਮਾਰੋ ਜਰਾ ਖੁੱਲ ਕੇ, ਕਿਉਂਕਿ ਅੱਜ ਵਾਕਈ ਕੰਦੋਲਾ ਕਲਾਂ ਦੀ ਧਰਤੀ ਦੇ ਕੁੰਡੀਆਂ ਦੇ ਆਹ ਸਿੰਗ ਫਸਾਤੇ ਆ ਸਾਡੀ ਦੰਗਲ ਕਮੇਟੀ ਨੇ।
ਉਧਰ ਸਾਡੇ ਬਲਬੀਰ ਚੰਦ ਜੀ ਕੌਲਤਾਰ ਸਾਹਿਬ, ਐਮਸੀ ਸਾਹਿਬ ਨੂਰ ਮਹਿਲ ਤੋਂ, ਉਹ ਵੀ ਪਹੁੰਚ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਮੂਵੀ ਵਾਲੇ ਵੀਰ ਘੁੰਮ ਫਿਰ ਕੇ ਥੋੜਾ ਜਿਹਾ ਵੀ, ਮਗਰ ਦਰਸ਼ਕ ਵੀਰਾਂ ਨੂੰ ਦਿੱਕਤ ਪ੍ਰੋਬਲਮ ਹੁੰਦੀ ਹੈ, ਥੋੜਾ ਜਿਹਾ ਬੈਠ ਕੇ ਜਾਂ ਸਾਈਡ ਤੇ ਹੋ ਕੇ।
ਨੀਤੂ ਪੰਡਤ, ਨੋਨੀ ਪੰਡਤ, ਇੱਕ ਵਾਰ ਫੇਰ ਮੈਂ ਅਨਾਉਂਸਮੈਂਟ ਕਰ ਰਿਹਾ ਬੜੀ ਖੁਸ਼ੀ ਨਾਲ, ਬੜੇ ਮਾਣ ਨਾਲ। ਹੁਣ ਆਪਾਂ ਅਗਲੇ ਸਾਲ ਦੇ ਪਟਕਿਆਂ ਬਾਰੇ ਜ਼ਰੂਰ ਚਾਨਣਾ ਪਾਵਾਂਗੇ। ਸਾਡੇ ਨੀਤੂ ਪੰਡਤ ਜੀ, ਨੋਨੀ ਪੰਡਤ ਜੀ, ਸਵਰਗੀ ਸ਼ਿਵ ਕੁਮਾਰ ਜੀ ਸ਼ਰਮਾ ਸਾਹਿਬ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਫੋਰ ਟਰੈਕਟਰ ਦਿੱਤਾ ਜਾਣਾ, ਉੱਥੇ ਬੁਲਟ ਮੋਟਰਸਾਈਕਲ ਦੀ ਸੇਵਾ ਅਗਲੇ ਸਾਲ ਜੱਸਾ ਇਟਲੀ, ਮੀਕਾ ਇਟਲੀ, ਬਲਜੀਤ ਸਿੰਘ ਅੰਬੀ ਕੰਦੋਲਾ ਔਰ ਸੱਬਾ ਇਟਲੀ, ਸਾਰੇ ਵੀਰ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਉੱਥੇ ਅਗਲੇ ਸਾਲ ਦੇ ਬਾਕੀ ਪਟਕੇ ਬੋਲਦੇ ਆ। ਉੱਥੇ ਪੰਡਤ ਜੀ ਬਾਲ ਕ੍ਰਿਸ਼ਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਦਾ ਪਟਕਾ, ਨਾਲ ਹੀ ਸਰਦਾਰ ਗਿਆਨ ਸਿੰਘ ਜੀ ਦਿਆਲ, ਇਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਦਾ ਪਟਕਾ। ਉੱਥੇ ਪੱਪੀ ਗਰੇਵਾਲ, ਸਰਤੇਜ ਸਿੰਘ ਜੀ ਗਰੇਵਾਲ, ਇਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਇੱਕੀ ਹਜ਼ਾਰ ਦਾ ਪਟਕਾ। ਲੈਂਬਰ ਸਿੰਘ ਜੀ ਫੱਤੂਕੇ ਕੈਨੇਡਾ, ਇਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਪਟਕਾ। ਬਿੱਲਾ ਏਐਸਆਈ, ਇਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਪਟਕਾ। ਉੱਥੇ ਪਵਨ ਯੂਕੇ, ਜੌਨੀ ਯੂਕੇ, ਇਹਨਾਂ ਦੇ ਪਰਿਵਾਰ ਵੱਲੋਂ ਵੱਲੋਂ ਵੀ ਅਗਲੇ ਸਾਲ ਗਿਆਰਾਂ ਹਜ਼ਾਰ ਦਾ ਪਟਕਾ ਦਿੱਤਾ ਜਾਣਾ। ਸਾਰੇ ਸਹਿਯੋਗੀ ਸੱਜਣਾ ਦਾ, ਦਾਨੀ ਪਰਿਵਾਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਹਾਂਜੀ, ਕਰੋ ਜੀ ਗੱਲ ਕੰਗ ਸਾਹਿਬ।
ਹਾਂ ਮੱਖਣ ਜੀ, ਅਗਲੇ ਸਾਲ ਦਾ ਮੈਨੂੰ ਲੱਗਦਾ ਬਾਰਾਂ ਤੇਰਾਂ ਪਟਕੇ ਜਿਹੜੇ ਹੈ ਕੰਦੋਲਾ ਕਲਾਂ ਦੇ ਇਸ ਪਾਵਨ ਪਵਿੱਤਰ ਦੰਗਲ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਦਿੱਤੇ ਜਾਣੇ ਆ। ਪਰ ਆਹ ਕੁਸ਼ਤੀ ਜਿਹੜੀ ਸਿਰੇ ਦੀ ਚੱਲ ਰਹੀ ਹੈ ਦੋਨਾਂ ਪਹਿਲਵਾਨਾਂ ਵਿਚਕਾਰ, ਇੱਕ ਪਾਸੇ ਰਾਜੂ ਰੱਈਏਵਾਲ ਤੇ ਮੁਕਾਬਲਾ ਕਰ ਰਿਹਾ ਗੱਭਰੂ ਨੌਜਵਾਨ ਆ ਜੌਂਟੀ ਆ, ਕਹਿੰਦੇ ਦਿੱਲੀ ਵਾਲਾ ਆ, ਖਾੜਾ ਧੁਲੇਤਾ ਆ, ਰੇਲਵੇ ਦੇ ਵਿੱਚ ਟੀਟੀ ਹੈ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰਦੇ ਨੇ।
ਇਹਦੇ ਭੋਰ ਦਿੰਨੇ ਆ ਆਵਾਜ਼ ਵਾ ਦੰਦੇ ਨਵੀਆਂ ਗਰਾਰੀਆਂ ਦੇ ਭੋਰਨ ਵਾਲੇ ਗੱਭਰੂ ਅੱਜ ਮੈਦਾਨ ਦੇ ਵਿੱਚ, ਕਿ ਇੱਕ ਦੂਜੇ ਤੋਂ ਚੜ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਮਿੱਤਰਾ ਇਲਾਕਾ ਸ਼ੇਰਾਂ ਦਾ, ਬੱਬਰ ਸ਼ੇਰਾਂ ਦੀ ਲੜਾਈ।
ਸ਼ੇਰਾਂ ਦਾ ਮਿੱਤਰਾ ਇਲਾਕਾ ਸ਼ੇਰਾਂ ਦਾ, ਬੱਬਰ ਸ਼ੇਰਾਂ ਦਾ ਇਲਾਕਾ ਹੈ।
ਬਲਬੀਰ ਸਿੰਘ ਜੀ ਕੌਲਤਾਰ ਸਾਹਿਬ, ਬਹੁਤ ਬਹੁਤ ਧੰਨਵਾਦ। ਉੱਥੇ ਧੰਨਵਾਦ ਹੈ ਜੀ ਸਾਡੇ ਬਹੁਤ ਹੀ ਪਿਆਰੇ ਮਿੱਤਰ ਵਿਕਰਮ, ਜਿਹੜੇ ਸਾਡੇ ਵੀਰ ਹੈ ਇਸੇ ਨਗਰ ਤੋਂ, ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕੱਲ ਹੋਈਆਂ ਜਲੰਧਰ, ਉੱਥੋਂ ਇਹਨਾਂ ਦੀ ਟੀਮ ਵਾਲੀਬਾਲ ਦੇ ਵਿੱਚ ਓਪਨ ਆਲ ਓਪਨ ਮੁਕਾਬਲੇ ਵਿੱਚ ਜੇਤੂ ਰਹੀ ਹੈ। ਸੋ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਉਧਰ ਸਰਜੀਤ ਵੀ ਬੈਠਾ, ਖੁਸ਼ਪਾਲ ਬਾਈ ਵੀ ਬੈਠੇ ਆ, ਸਾਰੇ ਟੀਮ ਦੇ ਮੈਂਬਰ ਨੇ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਗਰਮੀ ਵੀ ਥੋੜੀ ਜੀ ਜ਼ਿਆਦਾ ਹੈ, ਪਰ ਮੁਕਾਬਲਾ ਵੀ ਕਹਿੰਦੇ ਆਹ ਕੁੰਡੀਆਂ ਦੇ ਸਿੰਗ ਫਸਣ ਵਾਲੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ, ਕਿ ਪੱਟਾਂ ਨਾਲ ਪੱਟ ਨੇ ਖੈਂਦੇ।
ਧੰਨਵਾਦ ਜੀ। ਸਿਰੇ ਦਾ।
ਆਹ ਦੇਖੋ ਡੌਲਿਆਂ ਨੂੰ ਕਿਹੜੇ ਹੱਥ ਨੇ ਪੈਂਦੇ। ਇਹ ਕਿਹੜੇ ਪਿੰਡ ਦੇ ਭਲਵਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਅੱਜ ਵਿੱਚ ਖਾੜੇ ਦੇ ਬੁੱਕਦੇ ਆ। ਆਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਆ ਕੌਣ ਆ? ਆ ਕਹਿੰਦੇ ਜੌਂਟੀ ਆ ਪਹਿਲਵਾਨ, ਆ ਰੇਲਵੇ ਦੇ ਵਿੱਚ ਟੀਟੀ ਹੈ। ਹੇਠਲੇ ਪਾਸੇ ਆ Raju Rayyie Wal, ਇਹ ਵੀ ਚੋਟੀ ਦਾ ਪਹਿਲਵਾਨ ਹੈ। ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ, ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਮਰਦ ਮੈਦਾਨੋਂ ਆ ਡਰ ਕੇ ਨਹੀਂ ਭੱਜਦੇ।
ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖੇ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਉਹਦੇ ਸਾਡੇ ਬਿੱਲਾ ਬਰਾੜ ਜੀ ਵੀ ਦੇਖਦੇ ਕਿ ਵਾਕਈ ਅੱਜ ਸਿਰਾ ਕਰਾਤਾ ਕੰਦੋਲਾ ਕਲਾਂ ਵਾਲਿਆਂ ਨੇ। ਅੱਜ ਸਿਰੇ ਦੀ ਕੁਸ਼ਤੀ ਲੜਾਈ ਦਿਖਾਈ ਜਾ ਰਹੀ ਹੈ। ਆ ਚੜ੍ਹਦੀ ਬਰੇਸ ਵਾਲੇ ਪਹਿਲਵਾਨ, ਦੁੱਧ ਮੱਖਣਾ ਨਾਲ ਪਾਲੀ ਹੋਈ ਜਵਾਨੀ ਹੈ, ਗੱਜ ਚੌੜੀਆਂ ਛਾਤੀਆਂ, ਆ ਬੱਲੇ ਬੱਲੇ ਕਰਾਉਂਦਾ। ਇਹ ਕੌਣ ਹੈ? ਇਹ ਜੌਂਟੀ ਆ ਕਹਿੰਦੇ ਇਸ ਸਮੇਂ ਦਿੱਲੀ ਵਾਲਾ ਅਖਾੜਾ ਧੁਲੇਤਾ, ਕਹਿੰਦੇ ਏਸ਼ੀਆ ਦਾ ਗੋਲਡ ਮੈਡਲਿਸਟ ਹੈ, ਅੱਸੀ ਕਿਲੋ ਭਾਰ ਦੇ ਵਿੱਚ ਆ ਸਿਰੇ ਦੀ ਕੁਸ਼ਤੀ ਲੜ ਕੇ ਬੱਲੇ ਬੱਲੇ ਕਰਾਈ ਹੈ। ਪਰ ਦੂਜੇ ਪਾਸੇ ਆ Raju Rayyie Wal ਵੀ ਕਹਿੰਦੇ ਆ ਸਿਰੇ ਦਾ ਪਹਿਲਵਾਨ ਹੈ। ਮਾਰੋ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਫੁਰਤੀ ਦੀ ਖੇਡ ਹੈ, ਚੁਸਤੀ ਦੀ ਖੇਡ ਹੈ, ਕਿ ਖੇਡ ਕਬੱਡੀ ਫੁਰਤੀ ਦਾ ਕੰਮ ਭਿੰਡਾ ਝੋਟੇ ਦਾ, ਜੀ ਜਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦੀ ਖੇਡ ਖੇਡ ਨਹੀਂ ਬਿਮਾਰਾਂ ਦਾ, ਆ ਮੇਲੀ ਬਣ ਕੇ
ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਬਣ ਕੇ ਵੇਖ ਮੇਲਾ ਯਾਰਾਂ ਦਾ। ਐਨ ਲਾਲ ਰੰਗ ਹੋਏ ਪਏ ਨੇ ਇਹਨਾਂ ਨੌਜਵਾਨਾਂ ਦੇ, ਕਿ ਰੰਗ ਲਾਲ ਨੇ ਸੁਰਖ ਜ਼ਬਾਨਾਂ ਦੇ, ਮੱਲ ਰੁਸਤਮ ਤੇ ਪਹਿਲਵਾਨਾਂ ਦੇ। ਕਰ ਵਰਜਿਸ਼ ਦੇਹਾਂ ਰੱਖੀਆਂ ਨੇ ਤੇ ਹਿਰਨਾਂ ਵਰਗੀਆਂ ਅੱਖੀਆਂ ਨੇ, ਕਦ ਸਰੂਆਂ ਵਾਂਗ ਜਵਾਨਾਂ ਦੇ। ਅੱਜ ਭੇੜ ਹੋਣੇ ਕੰਦੋਲਾ ਪਿੰਡ ਵਿੱਚ ਸਾਨਾਂ ਦੇ।
ਹੰਨਾ ਦੇ। ਅੱਜ ਤਾਂ ਸ਼ੇਰਾਂ ਦੀ ਲੜਾਈ ਸ਼ੇਰਾਂ ਨਾਲ ਹੈ। ਆ ਕੰਦੋਲੇ ਕਲਾਂ ਵਾਲਿਆਂ ਨੇ ਸਿਰਾ ਹੀ ਕਰਾਤਾ। ਅੱਜ ਮੱਲ ਚੋਟੀ ਦੇ ਬੁਲਾਏ ਹੈ, ਕੁਸ਼ਤੀ ਵੀ ਸਿਰੇ ਦੀ ਹੈ ਤੇ ਸਿਰੇ ਦੇ ਰੈਫਰੀ ਸਾਹਿਬ ਹੈ ਸਾਡੇ ਲੰਬਰ ਸ਼ਾਹ ਕੋਟੀ ਵੀ ਅੱਜ ਬੱਲੇ ਬੱਲੇ ਕਰਾ ਰਿਹਾ ਕਿ ਵੱਡੀਆਂ ਝੰਡੀ ਤੱਕ ਫੈਸਲੇ ਆਰ ਪਾਰ ਦੇ ਹੈ। ਪੰਜਾਬ ਦਾ ਪਹਿਲਾ ਛਿੰਝ ਮੇਲਾ ਜਿੱਥੇ ਕੋਈ ਕੁਸ਼ਤੀ ਵੱਡੀ ਬਰਾਬਰ ਨਹੀਂ ਛਡਾਈ ਗਈ, ਹਰ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਕਰਾਏ ਹੈ। ਹਾਰਾਂ ਜਿੱਤਾਂ ਦੀ ਗੱਲ ਨਹੀਂ, ਹੌਸਲੇ ਦੀ ਖੇਡ ਹੈ ਪਹਿਲਵਾਨੀ। ਆਹ ਫੜਿਆ ਹੋਇਆ ਗੁੱਟ ਹੈ ਕਿ ਗੁੱਟ ਹਰ ਕੋਈ ਫੜਨਾ ਜਾਣਦਾ ਏ, ਬਿਨਾਂ ਤਕਨੀਕ ਨਹੀਂ ਜੱਫੇ ਲਾਏ ਜਾਂਦੇ। ਕੁਸ਼ਤੀ ਜਿੱਤਣੀ ਤਾਂ ਹਿੱਕ ਵਿੱਚ ਜ਼ੋਰ ਚਾਹੀਦਾ, ਬਾਜ ਐਵੇਂ ਨਹੀਂ ਡੌਲਿਆਂ ਤੇ ਬਹਾਏ ਜਾਂਦੇ। ਭੱਜਲਾਂ ਵਾਲਿਆ ਗੱਲ ਜ਼ੋਰ ਦੀ ਤਾਂ ਹੁੰਦੀ ਜਦੋਂ ਜੱਫੇ ਬਗਾਨਿਆਂ ਨਾਲ ਲਾਏ ਜਾਂਦੇ। ਅੱਜ ਵਾਕਿਆ ਜ਼ੋਰ ਦੀ ਗੱਲ ਆ, ਅੱਜ ਹੋਸ਼ ਦੀ ਗੱਲ ਹੈ, ਅੱਜ ਟਕਨੀਕ ਦੀ ਗੱਲ ਹੈ, ਅੱਜ ਫੁਰਤੀ ਦੀ ਗੱਲ ਹੈ।
ਬੱਲੇ ਬੱਲੇ ਬੱਲੇ,
ਆ ਲਓ, ਆ Raju Rayyie Wal ਹੈ, ਆ ਪਹਿਲਵਾਨ ਨੇ ਸਿਰਾ ਕਰਾਤਾ ਤੇ
ਵਾਹ ਬਾਈ ਵਾਹ, Raju ਰਾਜੂ ਸਿਰਾ ਹੋ ਗਿਆ ਕੁਸ਼ਤੀ ਦਾ ਸਿਰਾ। Raju Rayyie Wal ਅੱਜ ਬਾਜੀ ਜਿੱਤ ਗਿਆ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ।
ਹਾਂ ਦਾ ਦੋਨਾਂ ਨੇ ਮਾਰਿਆ, ਪਰ ਕਹਿੰਦੇ ਜਿਹਦਾ ਦਾ ਚੱਲ ਗਿਆ ਉਹਦੀ ਕੁਸ਼ਤੀ ਹੈ। Raju Rayyie Wal ਨੇ ਕੁਸ਼ਤੀ ਜਿਹੜੀ ਹੈ ਇਹ ਜਿੱਤ ਲਈ ਹੈ। ਉੱਥੇ ਅਸੀਂ ਜੌਂਟੀ ਭਲਵਾਨ ਦਾ ਵੀ ਬਹੁਤ ਬਹੁਤ ਧੰਨਵਾਦ। ਦੇਖੋ ਪਿਆਰ ਦੇਖੋ ਭਲਵਾਨਾਂ ਦਾ, ਕੁਸ਼ਤੀ ਵੀ ਜਿੱਤੀ ਹੈ, ਕੁਸ਼ਤੀ ਕੀਤੀ ਵੀ ਹੈ ਤੇ ਮੱਲ ਦਾ ਸਤਿਕਾਰ ਵੀ ਜੱਫੀ ਪਾ ਕੇ ਪੂਰਾ ਕੀਤਾ, ਕਿਉਂਕਿ ਦਾ ਵੱਜ ਗਿਆ, ਮੱਲ ਉਸ ਪੋਜੀਸ਼ਨ 'ਚ ਆ ਗਿਆ, ਸਮਝੋ ਕੁਸ਼ਤੀ ਦਾ ਫੈਸਲਾ ਹੋ ਗਿਆ।
ਬਿਲਕੁਲ, ਇਹ ਮਿੱਟੀ ਵਾਲੀ ਕੁਸ਼ਤੀ ਹੈ, ਇਹ ਬਾਈ ਚਾਂਸ ਹੀ ਹੁੰਦੀ ਹੈ ਜੀ। ਇਹਦੇ ਵਿੱਚ ਕਈ ਵਾਰੀ ਲੱਗਦਾ ਕਿ ਦੂਜੇ ਨੇ ਢਾਹ ਲੈਣਾ, ਪਰ ਅਚਨਚੇਤ ਜਿਹਦਾ ਦਾ ਵੱਜ ਗਿਆ ਕੁਸ਼ਤੀ ਉਹਦੀ ਹੈ ਜੀ।
ਅਸੀਂ।